ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਸਾਈਕਲ ਤੇ ਆਰੰਭ ਕੀਤੀ ਸੀ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਲੇਹ ਲਦਾਖ ਦੀ ਜੀ। ਬਾਬਾ ਨਾਨਕ ਜੀ ਨੇ ਖੁਸ਼ੀਆਂ ਬਖਸ਼ੀਆਂ, ਖੁੱਲ੍ਹੇ ਦਰਸ਼ਨਦਾਰ ਕੀਤੇ। ਉੱਥੋਂ ਯਾਤਰਾ ਕਰਦਾ ਹੋਇਆ ਜੀ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਮਨਿਹਾਲਾ ਜੈ ਸਿੰਘ, ਇਹ ਤਰਨਤਾਰਨ ਸਾਹਿਬ ਦਾ ਪਿੰਡ ਹੈ ਜੀ। ਇੱਥੇ ਬਾਬਾ ਵੀਰ ਸਿੰਘ ਦਾ ਸਥਾਨ ਹੈ ਜੀ, ਗੁਰਦੁਆਰਾ ਸਾਹਿਬ। ਇੱਥੇ ਰਾਤ ਵਿਸ਼ਰਾਮ ਕੀਤਾ। ਮਨ ਨੂੰ ਬਹੁਤ ਖੁਸ਼ੀਆਂ, ਦਰਸ਼ਨਦਾਰੇ ਕੀਤੇ। ਇੱਥੇ ਦੇ ਪ੍ਰਬੰਧਕਾਂ ਨੇ ਮੇਰਾ ਮਾਣ ਤਾਣ ਕੀਤਾ ਜੀ। ਤੇ ਹੁਣ ਇੱਥੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪੋਹਵਿੰਡ ਵਿਖੇ ਦਰਸ਼ਨਦਾਰੇ ਕਰਨ ਵਾਸਤੇ ਜਾ ਰਹੇ ਹਾਂ ਜੀ, ਜੋ ਕਿ ਇੱਥੋਂ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਸਫ਼ਰ ਬਣਦਾ ਹੈ। ਬਾਬਾ ਨਾਨਕ ਜੀ ਦੀ ਕਿਰਪਾ ਦੇ ਨਾਲ ਇਹ ਸਾਰੀ ਯਾਤਰਾ ਚੱਲ ਰਹੀ ਹੈ ਜੀ। ਬਾਬਾ ਨਾਨਕ ਜੀ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ। ਜੋ ਵੀਰ ਭੈਣ ਯਾਤਰਾ ਕਰਦੇ ਹਨ, ਆਪ ਸਹਾਈ ਹੋ ਕੇ ਯਾਤਰਾ ਕਰਾਉਣ ਜੀ। ਇੱਥੇ ਦਰਸ਼ਨਦਾਰ ਕਰਕੇ ਮਨ ਨੂੰ ਬੜੀਆਂ ਖੁਸ਼ੀਆਂ ਲੱਗੀਆਂ ਜੀ। ਤੇ ਹੁਣ ਚਾਲੇ ਪਾਉਣ ਲੱਗਿਆ ਜੀ ਪਿੰਡ ਪੋਹਵਿੰਡ, ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਸਥਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।